ਇਹ ਟਿਕ ਕੇ ਚਾਹ ਵੀ ਨਹੀਂ ਪੀਣ ਦਿੰਦਾ ਮੈਨੂੰ। ਤੇ ਮੇਰੇ ਵੱਲੋਂ ਸਾਰੇ ਆਪਣੇ ਭੈਣ ਭਰਾਵਾਂ ਨੂੰ, ਸਾਰੇ ਆਪਣੇ ਮਿੱਤਰਾਂ ਦੋਸਤਾਂ ਨੂੰ, ਸਾਰੇ ਆਪਣੇ YouTube ਦੀ ਫੈਮਿਲੀ ਨੂੰ, ਸਾਰੇ ਪਰਿਵਾਰ ਨੂੰ, ਸਾਰੇ ਜਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਬਾਬਾ ਸਾਰਿਆਂ ਦੇ ਘਰ ਖੇੜੇ ਦੇ ਵਿੱਚ, ਨਗਰ ਖੇੜੇ ਦੇ ਵਿੱਚ ਸੁੱਖ ਸ਼ਾਂਤੀ ਲੈ ਕੇ ਆਵੇ, ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਜੰਮ ਜੰਮ ਤਰੱਕੀਆਂ ਕਰੋ ਮਿੱਤਰੋ। ਤੇ ਆਪਾਂ ਆਪਣਾ ਦਿਨ ਦਾ ਸ਼ੁਰੂਆਤ ਕਰਦੇ ਹਾਂ। ਹੁਣ ਸੁੱਚਾ ਮੂੰਹ ਸੀਗਾ ਤੇ ਹੁਣ ਆਪਾਂ ਪੀਣ ਵਾਸਤੇ ਲਾਉਣਾ ਕਫੇ, ਕਫੇ ਕੁਫੇ ਬਣਾ ਕੇ ਪੀ ਕੇ ਆਪਣੇ ਦਿਨ ਦੇ ਕੰਮਕਾਰ ਵੀ ਕਰਨੇ ਨੇ ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ ਵੀ ਜਾਣਾ ਹੈ। ਜਿੱਦਾਂ ਦਾ ਸਾਰਾ ਦਿਨ ਆਪਣਾ ਅੱਜ ਦਾ ਰਹੂਗਾ, ਆਪਾਂ ਤੁਹਾਡੇ ਅੱਗੇ ਸ਼ੇਅਰ ਕਰਾਂਗੇ ਰੋਜ਼ ਦੀ ਤਰ੍ਹਾਂ, ਤੇ ਤੁਸੀਂ ਵੀ ਜੁੜਿਓ। ਅੱਜ ਮੌਸਮ ਇੰਨਾ ਵਧੀਆ ਨਾ ਬਾਹਰ, ਉਹ ਤੇਰਾ ਭਲਾ ਹੋ ਜੇ। ਤੁਸੀਂ ਬਾਹਰ ਬੈਠੇ ਹੋ ਦੋ ਜਣੇ?
ਹਾਂਜੀ, ਅਸੀਂ ਬਾਹਰ ਆ ਗਏ ਸੀਗੇ।
ਬਹੁਤ ਮੁਬਾਰਕਾਂ ਬਾਬਾ ਨਾਨਕ ਜਨਮ ਦਿਨ ਹੈ ਭਾਈ ਤੈਨੂੰ ਵੀ।
ਤੁਹਾਨੂੰ ਵੀ ਬਹੁਤ ਬਹੁਤ ਜੀ।
35 35 ਇਹ ਬੈਠੀ ਬਾਹਰ ਦੇਖੀ ਜਾਂਦੀ ਪੁੱਤੀ ਮੇਰੀ, ਹੈ ਨਾ? ਆਜੋ ਗੋਦੀ ਚ ਆਜੋ। ਤੁਹਾਨੂੰ ਧੁੱਪ ਚੰਗੀ ਲੱਗਦੀ ਆ ਹੈ ਪੈਂਤੀ? ਧੁੱਪ ਚੰਗੀ ਲੱਗਦੀ ਹੈ ਆਪਕੋ? ਅੱਛੀ ਲੱਗਦੀ ਧੁੱਪ ਆਪਕੋ, ਹੈ ਨਾ? ਧੁੱਪ ਹਰ ਜੀਵ ਨੂੰ, ਹਰ ਜੰਤੂ ਨੂੰ, ਹਰ ਬੰਦੇ ਨੂੰ, ਹਰ ਦਰਖਤ ਨੂੰ, ਕੁਦਰਤ ਦੇ ਉੱਪਰ ਨਾ ਯਾਰ ਇੱਕ ਨਾ ਇਹ ਚੀਜ਼ ਬੜੀ ਸੋਚਣ ਵਾਲੀ ਗੱਲ ਹੈ, ਸੋਚਣ ਵਾਲੀ ਗੱਲ ਹੈ, ਬੜੀ ਵਧੀਆ ਗੱਲ ਹੈ। ਦੇ ਕੁਦਰਤ ਦੀ ਜਿਹੜੀ ਚੀਜ਼ ਦਿੱਤੀ ਹੈ ਨਾ, ਸਾਰਿਆਂ ਨੂੰ ਬਰਾਬਰ ਦਿੱਤੀ ਹੈ। ਕਦੇ ਵੀ ਨਹੀਂ ਏਦਾਂ ਕੁਦਰਤ ਨੇ ਕੀਤਾ ਹੈਗਾ ਵੀ ਜਿਹੜੀ ਚੀਜ਼ ਬੰਦਿਆਂ ਕੋਲ ਹੈ ਉਹ ਕਿਸੇ ਜਾਨਵਰ ਨੂੰ ਨਹੀਂ ਮਿਲਣੀ ਹੈਗੀ। ਸਭ ਨੂੰ ਬਰਾਬਰ ਦਾ ਹੱਕ ਦਿੱਤਾ ਹੈ ਕੁਦਰਤ ਨੇ, ਤੇ ਅਸੀਂ ਵੰਡੀਆਂ ਪਾ ਲਈਆਂ। ਇਸ ਕਰਕੇ ਅੱਜ ਬਾਬੇ ਨਾਨਕ ਦੇ ਗੁਰਪੁਰਬ ਵਾਲੇ ਦਿਨ ਮਿੱਤਰੋ, ਆਪਾਂ ਇਸ ਚੀਜ਼ ਉੱਤੇ ਆਪਣਾ ਪ੍ਰਣ ਕਰੀਏ ਵੀ ਆਪਾਂ ਸਾਰਿਆਂ ਨੂੰ ਇੱਕ ਅੱਖ ਨਾਲ ਦੇਖਣ ਦੀ ਕੋਸ਼ਿਸ਼ ਕਰੀਏ, ਬੰਦਿਆਂ ਨੂੰ ਵੀ, ਜਾਨਵਰਾਂ ਨੂੰ ਵੀ, ਦਰਖਤਾਂ ਨੂੰ ਵੀ। ਤੇ ਜਾਨਵਰਾਂ ਨੂੰ ਪਿਆਰ ਕਰਨਾ ਚਾਹੀਦਾ ਹੈ, ਦਰਖਤਾਂ ਨੂੰ ਆਪਾਂ ਨੂੰ ਵੱਢਣਾ ਟੁੱਕਣਾ ਨਹੀਂ ਚਾਹੀਦਾ ਹੈਗਾ, ਕਿਉਂਕਿ ਇਹ ਵੀ ਆਪਣੇ ਜੀਵਨ ਦਾ ਹਿੱਸਾ ਨੇ। ਇੱਕ ਕੜੀ ਦਰ ਕੜੀ ਜੁੜੀ ਹੋਈ ਆ, ਸਾਰੀਆਂ ਚੀਜ਼ਾਂ ਮਿਲ ਕੇ ਕੁਦਰਤ ਬਣਦੀ। ਕੁਦਰਤ ਵੱਖਰੀ ਚੀਜ਼ ਨਹੀਂ ਹੈਗੀ। ਬੰਦੇ, ਜਾਨਵਰ, ਪਸ਼ੂ, ਪੰਛੀਆਂ, ਕੀਟ ਪਤੰਗੇ ਸਾਰੇ ਰਲ ਕੇ ਕੁਦਰਤ ਬਣਦੇ ਆ। ਤੇ ਅੱਜ ਆਪਾਂ ਬਾਬੇ ਨਾਨਕ ਦੇ ਨਾਲ ਜਨਮ ਦਿਨ ਵਾਲੇ ਦਿਨ ਇਹ ਪ੍ਰਣ ਕਰੀਏ ਵੀ ਸਾਰੇ ਆਪਣਾ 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 ਫਰਜ਼ ਨਿਭਾਈਏ ਤੇ ਕੁਦਰਤ ਨੂੰ ਪਿਆਰ ਕਰੀਏ। ਤੇ ਹੋ ਸ਼ਮਾ, ਠੀਕ ਠਾਕ?
ਹਾਂਜੀ, ਵਧੀਆ ਠੀਕ।
ਲਓ ਵੀ ਆਪਾਂ ਹੁਣ ਸਭ ਤੋਂ ਪਹਿਲਾਂ ਬਣਾਉਣੇ ਆ ਕਫੇ ਪੀਣ ਵਾਸਤੇ ਮਿੱਤਰੋ ਕੈੜੀ ਜੀ, ਕਿਉਂਕਿ ਹੁਣ ਜੇ ਨਾ ਬੋਲ ਕੇ ਫਿਰ ਤੁਹਾਨੂੰ ਪਤਾ ਐਨਰਜੀ ਤਾਂ ਫਿਰ ਸਰੀਰ ਦੇ ਵਿੱਚ ਕਫੇ ਪੀ ਕੇ ਹੀ ਆਉਂਦੀ ਆ ਨਾ।
ਹਾਂਜੀ।
ਤੇ ਉਹਦਾ ਗਾਣਾ ਵੀ ਕਫੇ ਕੋਈ ਪੀਣੇ। ਪੈਂਤੀ ਕਿੱਧਰ ਸਾਡੀ? ਪੈਂਤੀ ਕਿੱਧਰ ਹੈਗੀ ਸਾਡੀ? ਪੈਂਤੀ ਤੋਂ ਮਿੱਤਰੋ ਆ ਦੇਖੋ, ਐਦਾਂ ਚੀਜ਼ ਸਾਡੀ ਪੈਂਤੀ ਚਾਹੀਦੀ ਹੈ। ਕਦੇ ਡੱਬੇ 'ਚ ਵੜ ਕੇ ਬਹਿ ਜਾਂਦੇ ਪੈਂਤੀ ਹੈ ਪੈਂਤੀ, ਕਿ ਡੱਬੇ ਵੜ ਕੇ ਬਹਿ ਨਹੀਂ ਪੁੱਤੀ ਮੇਰੀ, ਹੈ ਨਾ? ਖੁਸ਼
ਇਹ ਤੁਹਾਡੇ ਤੋਂ ਡਰਦਾ, ਮੈਂ ਚਾਹੇ ਬੰਦ ਵੀ ਕਰ ਦੇਵਾਂ ਜੀ ਕਾਸੇ ਵਿੱਚ ਬੈਠ ਆਰਾਮ ਨਾਲ ਬੈਠਾ ਰਹਿੰਦਾ, ਉੱਠਦਾ ਵੀ ਹੈ ਨਹੀਂ ਜੀ।
ਮੈਥੋਂ ਭੈ ਮੰਨਦਾ ਹੈ, ਭੈ ਨਹੀਂ ਮੰਨਦਾ ਹੈਗਾ, ਰੋਹਬ ਹੈ, ਰੋਹਬ ਹੈ ਵੀ ਸਾਡਾ, ਸਾਡਾ ਬਈ ਰੋਹਬ ਹੈ, ਸਾਡਾ ਬਈ ਰੋਹਬ ਹੈ, ਹਨਾ ਪੈਂਤੀ? ਸਾਡਾ ਵੀ ਰੋਹਬ। ਤੂੰ ਡੋਲੀ ਲਾ ਲਓ, ਉਹ ਡੰਬਲ ਲਾ ਲਓ। ਪੈਂਤੀ ਕਿੱਥੇ ਬੈਠ ਗਈ ਪੈਂਤੀ ਸਾਡੀ ਪੈਂਤੀ? ਬਈ ਦਰਵਾਜ਼ਾ ਬੰਦ ਕਰ ਦੋ ਬਈ। ਕਫੇ ਬਣਾਵਾਂਗੇ ਆਪਾਂ ਅੱਜ ਆਹ ਵਾਲੇ ਜੰਤਰ ਦੇ ਵਿੱਚ। ਜਿਹੜੇ ਪੁਰਾਣੇ ਬਜ਼ੁਰਗ ਸੀਗੇ ਨਾ ਇਟਾਲੀਅਨ ਲੋਕਾਂ ਦੇ, 90 ਤੋਂ ਪਹਿਲਾਂ ਵਾਲੇ, ਉਹ ਇਹਦੇ ਵਿੱਚ ਕਫੇ ਬਣਾ ਕੇ ਪੀਂਦੇ ਹੁੰਦੇ ਸੀਗੇ। ਅੱਜ ਵੀ ਇਹਨਾਂ ਘਰਾਂ ਦੇ ਵਿੱਚ ਜਿਹੜੇ ਜਿੱਥੇ ਇਟਾਲੀਅਨ ਲੋਕਾਂ ਨਾਲ ਸਿਆਣੇ ਬਜ਼ੁਰਗ ਰਹਿਣ, ਦਾਦੇ ਪੜਦਾਦੇ ਰਹਿੰਦੇ ਉਹਨਾਂ ਦੇ, ਉੱਥੇ ਅੱਜ ਵੀ ਚਾਹ ਵਾਲੀ ਆਹ ਕੇਤਲੀ ਵਰਤੀ ਜਾਂਦੀ ਆ। ਇਹ 'ਚ ਕਫੇ ਬਣਦੀ ਆ। ਦੇਖੋ, ਇਹਦੇ ਵਿੱਚ ਪਾਣੀ ਐਡ ਕੀਤਾ ਜਾਂਦਾ ਤੇ ਪਾਣੀ ਐਡ ਕਰਨ ਦਾ ਤਰੀਕਾ ਦੱਸ ਦਿੰਦਾ ਮੈਂ। ਜਿੱਥੇ ਨਾ ਆਹ ਸੀਟੀ ਲੱਗੀ ਵੀ ਆ, ਇਹ ਥੱਲੇ ਰੱਖਣਾ ਪਾਣੀ, ਇੰਨਾ ਰੱਖਣਾ ਪਾਣੀ, ਇਹ ਵਿੱਚ ਲੁਕਾਉਣੀ ਨਹੀਂ ਹੈਗੀ, ਇਹਦੇ ਵਿੱਚ ਹਵਾ ਭਾਫ ਨਿਕਲਣੀ ਆ। ਤੇ ਹੁਣ ਆਪਾਂ ਕਰਦੇ ਹਾਂ ਜੀ, ਪਾਣੀ ਕਰਾਂਗੇ ਐਡ। ਦੇਖੋ, ਪਾਣੀ ਇੰਨਾ ਐਡ ਕਰਨਾ ਆਪਾਂ ਨੇ, ਇਹ ਬਸ। ਤੇ ਉਸ ਤੋਂ ਬਾਅਦ ਇਹਨੂੰ ਇਦਾਂ ਕਰ ਦੇਣਾ, ਮਤਲਬ ਬਰਾਬਰ ਪੱਧਰ ਪ੍ਰੈਸ ਕਰ ਦੇਣਾ ਇਹਨੂੰ ਐ, ਓਕੇ। ਬਸ ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਕਰ ਦੇਣਾ ਬੰਦ ਚੰਗੀ ਤਰ੍ਹਾਂ ਇਹਨੂੰ ਐਨ ਓਕੇ। ਮਤਲਬ ਇੰਨਾ ਜ਼ਰੂਰ ਹੈ ਵੀ ਜਿਹੜੀ ਦੂਜੀ ਮਸ਼ੀਨ ਤੇ ਕਾਫੀ ਬਣਦੀ ਆ ਉਹ ਛੇਤੀ ਬਣ ਜਾਂਦੀ, ਇਹਦੇ ਬੜਾ ਟਾਈਮ ਲੱਗਦਾ, ਕਿਉਂਕਿ ਇਹਨੂੰ ਜਿੰਨਾ ਮੱਠੀ ਆਂਚ ਤੇ ਬਣਾਵਾਂਗੇ ਨਾ, ਉਨੀ ਕਾਫੀ ਘੈਂਟ ਬਣਦੀ ਆ। ਬਸ ਹੁਣ ਸਮਾਂ ਚਾਹੀਦਾ ਇਹਨੂੰ 3 ਤੋਂ 4 ਮਿੰਟ ਦਾ, ਪਹਿਲਾਂ 5 ਮਿੰਟ ਸਮਾਂ ਚਾਹੀਦਾ। ਉਹ ਆਪਾਂ ਜਦੋਂ ਉਬਲ ਤੁਹਾਨੂੰ ਦਿਖਾਵਾਂਗੇ ਕਿੱਦਾਂ ਨਿਕਲਦੀ ਹੈ। ਫਿਰ ਕਾਫੀ ਬਣਾ ਲਈ ਹੈ ਤੇ ਸਮਾਨ ਸਾਰਾ ਪੈਕ ਕਰਕੇ ਰੱਖੋ। ਸਮਾਨ ਨਾ ਜਿੱਥੋਂ ਕਹਿੰਦੇ ਚੱਕ ਕੇ ਵਰਤੀ ਦਾ ਹੁੰਦਾ ਨਾ, ਉੱਥੇ ਹੀ ਸਮਾਨ ਰੱਖੀਦਾ ਹੁੰਦਾ ਮਿੱਤਰੋ। ਤੇ ਇੱਧਰ ਆਪਣੀ ਕੌਫੀ ਵੀ ਰੈਡੀ ਹੋਣ ਲੱਗੀ ਹੈ ਲੱਗਦਾ ਮੈਨੂੰ। ਆਹ ਦੇਖੋ, ਆਪਾਂ ਥੱਲੇ ਪਾਣੀ ਪਾਇਆ ਸੀ ਨਾ, ਇਹ ਉੱਤੇ ਨੂੰ ਇੱਥੇ ਨਿਕਲਿਆ ਪਾਣੀ। ਦੇਖੋ, ਕੌਫੀ ਬਣ ਬਣ ਕੇ ਉੱਤੇ ਨੂੰ ਭਾਫ ਤੇ ਨਾਲ ਆ ਰਹੀ ਆ ਤੇ ਆਹ ਸੀਟੀ ਦੀ ਹਵਾ ਨਿਕਲਦੀ ਆ। ਇੱਥੇ ਨਾਲ ਹਵਾ ਨਿਕਲ ਇੱਥੇ ਨੂੰ। ਕੌਫੀ ਤਾਂ ਆਪਣੀ ਰੈਡੀ ਹੋ ਗਈ ਲਗਭਗ। ਆ ਦੇਖੋ, ਬਣਨ ਤੋਂ ਬਣਨ ਮਾੜੀ ਗਾੜ੍ਹੀ ਹੁਣ ਐ ਰਿੱਝਣ ਨੂੰ ਚੰਗੀ ਤਰ੍ਹਾਂ। ਹੁਣ ਇਹਦੀ ਪੂਰੀ ਭਾਫ ਨਿਕਲਣੀ, ਉਸ ਤੋਂ ਬਾਅਦ ਗੱਲ ਬਣਨੀ ਇਹਦੀ। ਆ ਦੇਖੋ, ਕੌਫੀ ਮੇਰੀ ਰਿੱਝ ਰਿੱਝ ਕਮਲੀ ਹੋ ਰਹੀ ਹੈ ਮਿੱਤਰੋ। ਆਵਾਜ਼ ਚੈੱਕ ਕਰੋ, ਦੋ ਆਵਾਜ਼ਾਂ ਉਹਨਾਂ ਨੇ, ਇੱਕ ਹਵਾ ਦੀ ਆਉਂਦੀ ਜਿਹੜੀ ਸੀਟੀ ਆਦੇ ਵੱਜ ਨਿਕਲਦੇ ਪਾ। ਦੇਖੋ, ਗੈਸ ਨਿਕਲ ਸਾਰੀ ਇਹਦੀ, ਜਿਵੇਂ ਆਪਣੇ ਕੁੱਕਰ 'ਚ ਬਣਦੀ ਸੇਮ ਚੀਜ਼ ਹੈ। ਫਿਰ ਥੱਲੇ ਜੀ ਗੈਸ ਪੈਦਾ ਹੋ ਜਾਂਦੀ, ਫਿਰ ਗੈਸ ਬਸ ਨਾਲ ਬਣਦੀ ਹੈ। ਕਲਰ ਚੈੱਕ ਕਰਿਓ ਫਿਰ। ਓ ਹੋ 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 ਹੋ, ਉਹ ਜਦ ਵਿੱਚ ਗਲਾਸਾਂ। ਇਹ ਮਿੱਤਰੋ ਉਹ ਚੀਜ਼ ਹੈ ਜਿਹੜੀ ਪੀ ਕੇ ਨਾ ਬੰਦਾ ਕਹਿੰਦਾ ਵੀ ਉੱਡੂ ਉੱਡੂ ਕਰੇ ਮੇਰਾ ਜੀ ਨਹੀਂ ਸਹੇਲੀਓ, ਪਰ ਇੰਨਾ ਤੇਜ਼ ਚੀਜ਼ ਹੈ, ਕਾਫੀ ਘੈਂਟ ਹੈ। ਤੇ ਆਪਾਂ ਨਾ ਬਾਈ ਕਰਕੇ ਆਪਣੇ ਇੰਡੀਆ ਭੇਜਣੇ ਮਾਂ ਬਾਪਾਂ ਵਾਸਤੇ, ਆਪਣੇ ਭੈਣ ਭਰਾਵਾਂ ਵਾਸਤੇ। ਕਈ ਵਾਰੀ ਜਿਹੜੀ ਇੰਡੀਆ ਕਾਫੀ ਬਣਦੀ ਹੈ, ਹੁਣ ਤਾਂ ਇੱਧਰ ਹੀ ਬਣਦੀ ਹੋਣੀ, ਪਰ ਇਹ ਬੈਸਟ ਆਪਸ਼ਨ ਹੈ ਆਪਾਂ ਨੂੰ ਘਰ ਚਾਹ ਪੀਣ ਵਾਸਤੇ, ਸਿਆਣੇ ਬੰਦਿਆਂ ਵਾਸਤੇ, ਕਿਉਂਕਿ ਮਸ਼ੀਨ ਸਾਫ਼ ਕਰਨੀ ਪੈਂਦੀ ਕਈ ਵਾਰੀ, ਤੇ ਮਸ਼ੀਨ ਕਈ ਵਾਰ ਖਰਾਬ ਵੀ ਹੋ ਜਾਂਦੀ ਹੈ, ਉਹਦੀ ਮੇਨਟੇਨੈਂਸ ਹੁੰਦੀ ਆ, ਮੇਨਟੇਨੈਂਸ ਹੁੰਦੀ ਆ। ਤੇ ਇਹਦੀ ਕੋਈ ਮੇਨਟੇਨੈਂਸ ਨਹੀਂ, ਇਹਨੂੰ ਸਿਰਫ ਖੋਲ੍ਹਣਾ ਤੇ ਪਾਣੀ ਨਾਲ ਧੋਣਾ, ਸਰਫ ਮਾਰ ਕੇ ਓਕੇ ਆ, ਤੇ ਜਦੋਂ ਬਣਾਉਣੀ ਆ ਫਿਰ ਬਣਾ ਕੇ ਪੀ ਲੈਣੀ ਆ। ਤੇ ਬਲੱਡ ਪ੍ਰੈਸ਼ਰ ਵਾਸਤੇ ਬਹੁਤ ਵਧੀਆ। ਦਿਨ ਦੇ ਵੀ 2-3 ਕੌਫੀ ਮਿੱਤਰੋ ਪੀਆ ਕਰੋ, ਡਾਕਟਰ ਵੀ ਰੈਕਮੈਂਡ ਕਰਦੇ ਨੇ ਇਹ। ਬੇਸ਼ੱਕ ਇਹ ਤੇ ਗਾਲਾਂ ਪੈਣੀਆਂ ਸੀ, ਮੈਨੂੰ ਕਹੀ ਜਾਂਦੀ ਤੂੰ ਕੌਫੀ ਬਹੁਤ ਪੀਂਦਾ, ਪਰ ਮੈਨੂੰ ਪਤਾ ਮੈਨੂੰ ਕੌਫੀ ਨੇ ਬਚਾਇਆ ਹੋਇਆ ਹੈ।
ਲੈ ਜੀ।
ਇਹ ਗੱਲਾਂ ਨਹੀਂ ਕਿ ਬਚਾਇਆ ਵਾ ਨਹੀਂ ਹੈਗਾ, ਕਿਉਂਕਿ 2-3 ਕੌਫੀ ਆਪਾਂ ਨੂੰ ਪੀਣੀ ਚਾਹੀਦੀ, ਵਧੀਆ ਹੋਣੀ। ਇਹ ਸਾਡੀ ਪਹਿਲੀ ਕੌਫੀ ਆਪਣੀ ਬਾਬੇ ਨਾਨਕ ਦੇ ਜਨਮ ਦਿਨ ਵਾਲੇ ਦਿਨ। ਮਿੱਤਰੋ, ਤੁਹਾਨੂੰ ਫਿਰ ਇੱਕ ਵਾਰੀ ਫਿਰ ਬਾਬੇ ਨਾਨਕ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਡੇ ਸਾਰਿਆਂ ਦੇ ਘਰ ਖੇੜੇ ਵਿੱਚ ਤਰੱਕੀਆਂ ਬਖਸ਼ੇ ਤੇ ਸਾਰੇ ਖੁਸ਼-ਖੁਸ਼ ਰਹੋ। ਜ਼ਿੰਦਗੀ ਜਿੰਨੀ ਜਿਹਦੀ ਵੀ ਜਿੰਨੀ ਕੁ ਵੀ ਰਹਿੰਦੀ ਹੈ ਨਾ, ਬਾਬਾ ਬਸ ਬਹੁਤ ਸੋਹਣੀ ਕਟਾਵੇ ਯਾਰ। ਇਹ ਮੇਰੀਆਂ ਦਿਲੋਂ ਦੁਆਵਾਂ ਨੇ ਸਾਰੇ ਭੈਣ ਭਰਾਵਾਂ ਦੇ ਲਈ।
ਨੋਨੋ ਦੀ ਕੁਰਸੀ ਤੇ ਬੈਠ ਗਿਆ ਜੀ ਅੱਜ ਤਾਂ ਜਾ ਕੇ ਪੈਂਥਰ।
ਪੈਂਥਰ ਸਿੰਘ ਇਹ ਟਿੱਕੇ ਚਾਹ ਵੀ ਨਹੀਂ ਪੀਣ ਦਿੰਦਾ ਮੈਨੂੰ।
ਹਾਂ। ਲੈ ਹੋਰ ਕੀ ਹੈ?
ਕਿੱਧਰ ਗਿਆ?
ਉਹ ਆ ਜਾਂਦੇ ਮੈਂ ਦੇਖ ਰਹਾ ਅੱਜ ਪੈਂਤੀ
ਇਹ ਉਹਨਾਂ ਆਪਣੇ ਬਾਪੂ ਦੇ ਘਰ ਜਾਣ ਲੱਗੇ ਇੱਧਰ ਹੁਣ।
ਲੁੱਕ ਕੇ ਲੱਭੀ ਜਾਂਦਾ ਸੀ।
ਆਹ ਦੇਖਿਓ ਮਿੱਤਰੋ ਪੈਂਥਰ ਆਪਣਾ ਹੁਣ। ਹਾਂ, ਇੱਥੇ ਬੈਠ ਗਿਆ ਤੂੰ ਹੈਂ ਪੈਂਥੀ? ਚੱਲ ਕਰ, ਚੱਲ ਕਰ। ਕਿੱਧਰ ਲੰਘੇ ਹੁਣ?
ਆ ਗਿਆ ਘੂਰ ਘਰ ਦਾ ਕੋਈ ਅਸਰ ਹੈ ਨਹੀਂ ਜੀ।
ਆ ਕੀ ਆ? ਆ ਕੀ ਆ? ਆ ਕੀ ਆ?
ਇਹਦੇ ਨਾਲ ਖੇਡਦਾ ਫਿਰਦਾ ਸੀ।
ਕੀ ਇਹ? ਅਖਰੋਟ, ਸਾਡੀ ਪੈਂਥੀ ਦਾ ਅਖਰੋਟ। ਲੈ ਜਾ ਪੀ ਲਾ।
ਚੱਕ ਲਾ।
ਮੈਂ ਕਹਿੰਦਾ ਖਾਣ ਦਾ ਲਾੜ, ਪੈਨ ਦਾ ਲਾੜ, ਪੈਂਥੀ ਆ ਕਾਹਦਾ ਲਾੜ ਆ? ਤੂੰ ਐ ਤਾਂ ਇਲਤ ਕਰਨ ਲੱਗ ਜਾ ਰਹੀ ਹੈ ਨਾ।
ਹਾਂਜੀ, ਇੱਲਤ ਵੀ ਕਹਿ ਸਕਦੇ। ਮੈਨੂੰ ਨਾ ਕਈ ਵਾਰੀ ਆਪਣਾ ਭੁੱਲ ਜਾਂਦਾ, ਬਾਹਰ ਭੱਜ ਕੇ ਜਾ ਕੇ ਉੱਥੇ ਗਮਲਿਆਂ ਦੇ ਵਿੱਚ ਲੁੱਕ ਕੇ ਬੈਠ ਜਾਂਦਾ ਵੀ ਕੋਈ ਚੀਜ਼
ਹਾਂ, ਅੱਗੇ ਤਾਂ ਆਪਾਂ ਟੋਕਰੀ ਪਹਿਲਾਂ ਹੁੰਦਾ ਕੱਲਾ।
ਟੋਕਰੀ 'ਚ ਵੀ ਬੈਠ ਜਾਂਦਾ ਜੀ। ਕੋਈ ਚੀਜ਼ ਲੱਭਣੀ ਹੁੰਦੀ ਹੈ ਨਾ, ਫਿਰ ਛਿਪ ਕੇ ਬੈਠ ਜਾਂਦਾ ਵੀ ਕੋਈ ਮੱਖੀ ਹੋਊਗੀ, ਕੋਈ ਹੁੰਦੀ ਹੈ ਨਾ ਚਿੜੀ ਚੁੜੀ, ਕਬੂਤਰ ਆ ਜਾਂਦੇ ਬਾਹਰ, ਛਿਪ ਕੇ ਬੈਠ ਜਾਂਦਾ, ਫਿਰ ਬੋਲਦਾ ਵੀ ਹੈ ਨਹੀਂ ਜੀ।
ਹਾਂ ਹਾਂ ਹਾਂ।
ਫਿਰ ਕਈ ਵਾਰ ਤਾਂ ਮੈਂ ਡਰ ਜਾਂਦੀ ਹਾਂ, ਭੱਜ ਕੇ ਕਿਸੇ ਪਾਸੇ। ਇੰਨਾ ਖਰਾਬ ਹੈ ਜੀ ਇਹ।
ਉਰੇ ਪੈਂਥੀ, ਉਤਰ ਜਾਓ, ਉਰੇ ਆਓ, ਉਤਰ ਜਾਓ। ਹੈ ਪੈਂਥੀ, ਉਰੇ ਆਜੋ, ਆਜੋ ਉਰੇ। ਇੱਧਰ ਖਿਲਾਵਾਂ ਇਹਦੇ ਨਾਲ, ਦੇਖ ਇਹਦੇ ਖਿਲਾਵਾਂ ਤੈਨੂੰ। ਆ ਜਾ ਫਿਰ। ਹੂੰ ਹੂੰ ਹੂੰ। ਨਾ ਬਾਈ, ਹੁਣ ਨਹੀਂ ਮੂਡ ਹੈ ਖੇਲਣ ਦਾ। ਸਾਡੀ ਪੈਂਤੀ ਦਾ ਖੇਲਣ ਦਾ ਮੂਡ ਨਹੀਂ ਮਿੱਤਰ ਹੈਗਾ ਹੁਣ। ਕਾਫੀ ਪੀਣੀ ਆਪਾਂ ਤਾਂ ਆਪਣੀ ਯਾਰ।
ਮੂਡ
ਸਾਰੀ ਚਾਹ ਖਰਾਬ ਕਰਤੀ ਪੈਂਥਰ ਤੇ ਮੇਰੀ ਤੇਰੀ ਹੈ। ਹੁਣ ਦੇਖਦਾ ਇੱਧਰ ਮੈਂ ਗਈ, ਟੇਢਾ ਟੇਢਾ ਹੀ ਆ।
ਮੂਡ ਆ ਹੁਣ ਸ਼ਿਕਾਰ ਦਾ, ਕੋਈ ਚੀਜ਼ ਲੱਭ ਰਿਹਾ ਹੁਣ ਬਸ, ਫਿਰ ਉਹ ਮਿਲ ਗਈ, ਫਿਰ ਉਹਦੇ ਮਗਰ ਪੈ ਜਾਣਾ ਇਹਨੇ।
ਹਾਂ,
ਆ ਲੱਭ ਰਿਹਾ ਹੁਣ।
ਸ਼ਿਕਾਰ ਜਿਹੜਾ ਪਹਿਲਾਂ ਹੋਤਾ ਜਾ ਹੈ। ਲੈ ਵੀ ਚਾਹ ਪੀ ਲਈ ਆ, ਹੋਰ ਕੋਈ ਘਰ ਦਾ ਕੰਮ ਕੁਮ ਕਰਨਾ ਤਾਂ ਮੈਨੂੰ ਦੱਸਿਓ ਨਾ, ਆਪਾਂ ਅਸੀਂ ਕਿਹੜਾ ਹੋ ਰਿਹਾ ਆਪਣਾ ਹੈ।
ਘਰ ਦਾ ਕੰਮ ਕਰਾ ਦਿਓ ਜੀ, ਚੱਕ ਸਲ ਕਰਵਾ ਦਿਓ ਜੀ। ਹਾਂ ਹਾਂਜੀ,
ਚਕਤਲ ਕਰਨੀ ਆ? ਲੈ ਵੀ ਚਕਤਲ ਕਰਨੀ ਕਹਿੰਦੇ। ਚਕਤਲ ਕੰਮ ਕਰਨਾ ਮੇਰੇ ਹਿੱਸੇ ਕਦੋਂ ਆ ਗਿਆ? ਮੈਂ ਤਾਂ ਸਹੀ ਕੰਮ ਕਰਨ ਵਾਲਾ ਬੰਦਾ, ਸਹੀ ਕੰਮ ਕਰਨ ਵਾਲਾ ਬੰਦਾ। ਲੈ ਪਹਿਲਾਂ ਬੂਟ ਬਾਟ ਪਾ ਲਈ ਇੱਕ ਵਾਰੀ। ਮੈਂ ਤਾਂ ਯਾਰ ਨੰਗੇ ਪੈਰ ਨਹੀਂ ਰਹਿ ਹੁੰਦਾ ਘਰ ਦੇ ਵਿੱਚ ਵੈਸੇ ਵੀ, ਇੱਕ ਪੈਰ ਘਰ ਤੇ ਇੱਕ ਪੈਰ ਬਾਹਰ ਹੁੰਦਾ ਆਪਣਾ। ਚਮ ਜਰਾਬਾਂ ਕਿੱਥੇ ਵਾਲੇ ਮੇਰੀਆਂ?
ਜਰਾਬਾਂ ਹੈ ਨਹੀਂ ਜੀ, ਮੈਂ ਸਟੈਂਡ ਤੋਂ ਲਿਆ ਦੇਣੀ ਹੈ, ਟੇਬਲ ਤੇ ਪਈਆਂ।
ਨਹੀਂ ਚੱਕ ਜਰਾਬਾਂ ਮਾੜੀ ਮਾੜੀਆਂ। ਲੈ ਜਾ, ਲੈ ਫੜਾ ਝਾੜੂ ਫਟਾਫਟ, ਮੈਂ ਖਿੱਚਣੇ ਮੁੰਡੇ ਮੂਰੇ, ਤੂੰ ਮਗਰ ਬਾਅਦ 'ਚ ਪੋਚਾ ਖਿੱਚਦੀ ਮਗਰ ਮਗਰ।
ਤੁਸੀਂ ਐਂ ਕਰ ਦਿਓ ਜੀ, ਬੈੱਡ ਸ਼ੀਟ ਸੈੱਟ ਕਰ ਦਿਓ ਜੀ, ਮਾੜੇ ਮੋਟੇ ਕੰਬਲ ਇੱਧਰ ਉੱਧਰ ਹੈ, ਉਹ ਸੈੱਟ ਕਰ ਦਿਓ ਜੀ। ਤਾਂ ਹੋਰ।
ਓਕੇ, ਆ ਵੀ ਇੱਧਰ ਸਰ ਲਈ ਬਸ ਠੀਕ ਹੈ।
ਹਾਂਜੀ, ਇਹ ਮੈਂ ਕਰ ਦਾਂਗੀ। ਹਾਂਜੀ,
ਲਓ ਵੀ, ਮੈਂ ਅੰਦਰੋਂ ਸੈੱਟ ਕਰਿਆ ਸਾਰਾ ਸਮਾਨ।
ਅੱਛਾ ਜੀ।
ਦੋਨੇ ਦੇ ਦੋਨੇ ਕਮਰੇ ਮਿੱਤਰੋ ਮੈਂ ਟਿਪ ਟੌਪ ਕਰਤੇ ਆ ਤੇ ਇਹਨਾਂ ਦੇ ਬਾਹਰ ਝਾੜੂ ਨਿਬੜੇ ਨਹੀਂ।
ਵਧੀਆ ਸੀ। ਆਹੋ, ਅੰਦਰ ਕੀ ਸੀ, ਬੈੱਡ ਸ਼ੀਟ ਸੈੱਟ ਕਰਨੀ ਸੀ, ਹੋਰ ਪਾਣੀ ਦੀਆਂ ਬੋਤਲਾਂ ਹੁੰਦੀਆਂ ਜੀ, ਬਸ ਉਹ ਚੱਕਣੀਆਂ ਸੀਗੀਆਂ।
ਮੋੜ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਨਹੀਂ ਨਹੀਂ ਨਹੀਂ, ਉਹਦਾ ਕਹਿਣਾ ਵੀ ਮਰਦ ਕਮਿਊਨਿਟੀ ਜਿੰਦਾਬਾਦ।
ਹਾਂਜੀ।
ਜਿਹੜੇ ਕੰਮ ਨੂੰ ਇੱਕ ਵਾਰ ਪੈ ਜਾਂਦੇ ਨਾ ਮਿੱਤਰੋ, ਫਿਰ ਤਾਂ ਫੰਨੇ ਫੰਨੇ ਕਰਾ ਕੇ ਛੱਡੀ ਦੇ ਕੰਮ ਨੂੰ। ਹੱਥ ਨਾ ਲਾਈਏ ਤਾਂ ਨਾ ਲਾਈਏ, ਇਹ ਗੱਲ ਹੈਗੀ ਹੈ।
ਬੀਬੀ ਵਾਲੀ, ਬੀਬੀ ਵਾਲੀ ਕਮਿਊਨਿਟੀ।
ਬੀਬੀ ਦੀ ਕਮਿਊਨਿਟੀ ਥੋੜੀ ਥੋੜੀ ਢਿੱਲੀ ਥੋੜੀ ਹੁੰਦੀ ਹੈ, ਕਰੀ ਜਾਂਦੇ ਫਿਰ ਜਿੱਲਾ ਜਿੱਲਾ ਚੱਲੀ ਜਾਂਦੀ ਹੈ ਵੀ ਹਾਂ ਨਹੀਂ ਲੱਗੀ ਜਾਂਦਾ ਵੀ ਹਾਂ ਕੰਮ ਯਾਰ, ਕੰਮ ਤਾਂ ਸਹੀ ਗੱਲ ਹੈ, ਬੀਬੀਆਂ ਬਹੁਤ ਕਰਦੀਆਂ ਤੇ ਲੱਗੇ ਵੀ ਰਹਿੰਦੇ ਵਿਚਾਰੀਆਂ, ਨਾ ਨਿਬੜੇ ਨਾ ਉਧਰ ਨਾ ਫਿਰ ਉਧਰ, ਐਦਾਂ ਹੁੰਦਾ।
ਨਹੀਂ ਜੀ, ਨਹੀਂ ਨਹੀਂ ਨਹੀਂ।
ਤੇ ਮੈਂ ਦਿਲ ਜਿਹੜਾ ਹਿੱਸੇ ਆਪਣੇ ਕੰਮ ਮਿੱਤਰੋ ਆਇਆ ਤਾਂ ਆਪਾਂ ਨੇ ਡਨ ਕਰਤਾ।
ਅੱਛਾ,
ਤੇ ਆਹ ਬੂਟ ਗੇਰ ਨਾਲੇ ਆਪਣੇ ਗੁਰਸ਼ਾਨ ਵੀਰ ਦੇ ਬੂਟ ਪੁਰਾਣੇ ਆ, ਇਹ ਵੀ ਲੱਭ ਲਏ ਮੈਂ ਲਵਾਰੀ ਵਿੱਚੋਂ ਪਏ ਦੇ ਲਾ, ਇਹ ਵੀ ਸੱਟਾਂ ਤੇ ਕੱਢੇ, ਠੀਕ ਹੈ।
ਠੀਕ ਹੈ ਜੀ।
ਤੇ ਆਪਾਂ ਹੁਣ ਚੱਲਦੇ ਸ਼ਾਪ ਤੇ, ਉੱਥੇ ਨਿਗਾਹ ਮਾਰ ਕੇ ਆਈਏ ਤੇ ਤੁਸੀਂ ਆਪਣਾ ਅੰਦਰ ਨਿਬੇੜੋ, ਠੀਕ ਹੈ।
ਓਕੇ ਜੀ। ਆਹ ਲੈ, ਬੋਤਲਾਂ ਤਾਂ ਉਹ ਰੱਖਦੀਆਂ ਲਿਆ ਕੇ, ਬੋਤਲਾਂ ਤੇ ਗਲਾਸ ਉਹ ਰੱਖਦੇ ਲਿਆ ਕੇ ਜੀ।
ਆਹ ਗੇਰ ਨਹੀਂ ਜਾ ਕੇ ਸਿੱਟਣੀ ਹੈ, ਆਹ ਖਾਲੀ ਆ ਨੇ, ਸਿੱਟਣੀ ਆ ਨੇ। ਆਹ ਵੀ ਗੇਰਨੀ ਹੈ ਤੇ ਆਹ ਵੀ ਗੇਰਨੀ ਹੈ। ਸਮਾਨ ਤੇਰੇ ਲਾ ਕੇ ਰੱਖਤਾ ਮੈਂ, ਆਹ ਦੇਖ।
ਠੀਕ ਹੈ ਜੀ।
ਤੇ ਆਹ ਗਲਾਸ ਹੋ ਗਿਆ ਪਾਣੀ ਵਾਲਾ। ਹੁਣ ਆਹ ਭਾਂਡੇ ਧੋਣ ਲਈ ਬਾਬੂ ਤੇਰੀ ਹੋ ਗਈ, ਠੀਕ ਹੈ।
ਹਾਂਜੀ ਹਾਂਜੀ, ਭਾਂਡੇ ਤਾਂ ਮੈਂ ਆਪੇ ਧੋ।
ਠੀਕ ਹੋ ਗਿਆ, ਚੰਗਾ ਮੈਂ ਇਸ ਤਰ੍ਹਾਂ ਸ਼ਾਪ ਤੋਂ ਗੇੜਾ ਕੱਢਿਆ ਜਾ ਕੇ, ਠੀਕ ਹੈ।
ਓਕੇ ਜੀ, ਓਕੇ।
ਟਾਈਮ ਦੇਖੋ ਮਿੱਤਰੋ ਕਿੰਨਾ ਹੋ ਗਿਆ ਟਾਈਮ, 11:14 ਹੋ ਗਏ ਨੇ। ਆਟਾ ਵੀ ਮਿੱਤਰੋ ਆਪਣੀ ਸ਼ਾਪ ਵਾਸਤੇ ਆ ਗਿਆ। ਦੇਖੋ ਬਾਈ ਆਟਾ ਤਾਰ ਰਿਹਾ ਆਪਣਾ। ਉਹ ਨੋਨੋ ਫਿਰਦਾ ਵਿਚਾਰਾ ਗੇੜੇ ਕੱਢਦਾ, ਨੋਨੋ ਬਹੁਤ ਤੁਰਦਾ ਆਪਣਾ। ਚਾਓ ਨੋਨੋ। ਤੇ ਆਟਾ ਧਰਾਉਂਦੇ ਆਪਾਂ ਹੁਣ। ਸ਼ਾਨਵੀਰ ਸਿੰਘ, ਗੁਰਸ਼ਾਨਵੀਰ ਸਿੰਘ ਪਾਪਾ ਦੀ ਪੁੱਤਰੀ ਸਕੂਲ ਪੜ੍ਹ ਕੇ ਆ ਗਈ ਆ।
ਹੋਰ।
ਉਹ ਗੁਰਸ਼ਾਨ, ਬਹੁਤ ਮੁਬਾਰਕ ਹੈ ਤੈਨੂੰ, ਬਾਬੇ ਨਾਨਕ ਜਨਮ ਦਿਨ ਪੁੱਤ ਅੱਜ।
ਤੁਹਾਨੂੰ ਵੀ, ਤੁਹਾਨੂੰ ਸਾਰਿਆਂ ਨੂੰ ਵੀ।
ਤੁਹਾਨੂੰ ਸਾਰਿਆਂ ਨੂੰ ਵੈਰੀ ਗੁੱਡ। ਹੋਰ ਫਿਰ ਗਰਮੀ ਆ ਗਈ ਹੈ,
ਹੋਰ।
ਆ ਗਿਆ,
ਭਾਗ ਦੌੜ ਕਰ ਹੈ, ਭਾਗ ਦੌੜ ਕਰ।
ਆ ਗਿਆ ਮੇਰਾ ਪੁੱਤ। ਹੱਸ ਮੇਰਾ ਪੁੱਤ।
ਮੇਰਾ ਪੁੱਤ ਸਾਹ ਸਾਹ ਹੋਇਆ ਵਾ, ਸਾਹ ਚੜ ਗਏ ਨਾ, ਭੱਜ ਗਏ,
ਹਾਂਜੀ।
ਦੌੜ ਕੇ ਆਏ, ਭਾਗ ਮਿਲਖਾ ਭਾਗ।
ਢਿੱਡ ਭਰਿਆ ਪਿਆ।
ਕਦ ਨੂੰ ਭਰ ਗਿਆ ਢਿੱਡ ਤੇਰਾ ਹੈ?
ਨਹੀਂ ਖਾਇਆ ਸਕੂਲ 'ਚ। ਸਕੂਲ 'ਚ ਮੈਂ ਪਾਸਤਾ ਪੂਸਤਾ ਬਣਾ ਲਿਆ।
ਇਹ ਪਾਸਤਾ ਪੂਸਤਾ ਬਣਾ ਲਿਆ ਹੋ ਗਿਆ।
ਮੈਂ ਤਾਂ ਆਲੂ ਵਾਲੇ ਪਰੌਂਠੇ ਬਣਾਏ ਸੀ, ਤਵਾ ਧਰ ਲਿਆ।
ਇੱਧਰ ਤੇ ਤਵਾ ਇੱਧਰ ਮਾਮਾ ਤੇਰੇ
ਮੈਂ ਕਿਹਾ ਪੁੱਤ ਦੇ ਆਏ ਤੇ ਜਦੋਂ
ਕਾਹਦੇ ਪਰੌਂਠੇ?
ਹੈ ਆਲੂ ਦੇ ਪਰੌਂਠੇ।
ਆਲੂ ਵਾਲੇ। ਕੋਈ ਨੀ, ਮੈਂ ਬਣਾਉਣੀ ਹੈ।
ਹੋਰ ਸ਼ਮਾ
ਬਸ ਠੀਕ ਠਾਕ, ਵਧੀਆ ਜੀ।
ਬਣਾਤੇ ਆਲੂ ਦੇ ਪਰੌਂਠੇ?
ਹਾਂਜੀ, ਗੁਰਸ਼ਾਨ ਦੇ ਹੀ ਰਹਿੰਦੇ ਸੀਗੇ। ਮੈਂ ਕਿਹਾ ਉਹਦੇ ਆਏ ਤੇ ਤਵਾ ਧਰੂੰਗੀ, ਅੰਦਰ ਚੱਕ ਕੇ ਰੱਖਿਆ ਹੋਇਆ ਸੀਗਾ ਆਟਾ।
ਹਾਂ ਹਾਂ ਹਾਂ,
ਉਹ ਹੁਣ ਕਹਿੰਦਾ ਚੱਲ ਇੱਕ ਦੋ ਖਾ ਲਵੇ, ਇੱਕ ਦੋ।
ਚਲ ਠੀਕ ਆ, ਰਾਤ ਰੋਟੀਆਂ ਆਪਾਂ ਮੈਂ ਵੀ ਸ਼ਾਇਦ ਭੁੱਖ ਲੱਗੀ ਵੀ ਆ, ਫਿਰ ਦੇਖਦੇ ਠੀਕ ਹੈ।
ਸਹੀ ਹੈ ਜੀ, ਸਹੀ ਹੈ।
ਅਭੀ ਆਪਾਂ ਮਿੱਤਰ ਹੁਣ ਕਰਦੇ ਆ ਦੀਪਮਾਲਾ। ਦੀਵੇ ਜਗਾਏ ਆ ਪੰਜ ਆਪਾਂ ਨੇ ਬਾਬੇ ਨਾਨਕ ਦੇ ਜਨਮ ਦਿਨ ਤੇ। ਸਾਡੇ ਨਾ ਇਹ ਰਿਵਾਜ ਸਾਡੇ ਪਿੰਡ ਦੇ ਵਿੱਚ ਵੀ ਨਾ ਇਦਾਂ ਹੀ ਹੁੰਦਾ। ਤੇ ਆਪਾਂ ਘਰੇ ਵੀ ਪੰਜ ਦੀਵੇ ਲਾਤੇ ਆਪਣੇ। ਇੱਥੇ ਮੋਮਬੱਤੀ ਆ ਵੀ ਲਾਲ ਦੀ ਫਿਰ
ਹਾਂਜੀ, ਗੁਰਸ਼ਾਨ ਵੀ ਲਿਆਓ ਮੋਮਬੱਤੀਆਂ ਪੁੱਤ, ਚੱਕ ਲਓ।
ਆਈ ਵੱਲ ਪਤਾ ਵੀ ਚੱਕ ਲਿਓ। ਓਕੇ ਲੋ, ਸਤਨਾਮ ਸੱਚਾ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ। ਲਿਆ ਵੀ ਕਰੋ ਮੂੰਹ ਮਿੱਠਾ ਕਰੋ।
ਲੈ ਵੀ ਸ਼ਾਨ ਸਿਆ।
ਐਨਾ ਮੈਂ ਵੀ ਬਣਨਾ।
ਨਾ ਇਹ ਮੂੰਹ ਮਿੱਠਾ ਏਦਾਂ ਹੀ ਹੋਣਾ, ਇਹਨਾਂ ਕੀ ਬਣਨਾ ਤੇਰਾ। ਲੈ ਵੀ ਜਾ।
Thank you ਜੀ।
ਹੌਲੀ।
ਹੁਣ ਤੂੰ ਹੌਲੀ। ਓਏ ਮਿੱਤਰੋ, ਸਾਡੇ ਸਾਰਿਆਂ ਵੱਲੋਂ ਤੁਹਾਨੂੰ ਵੀ ਸਾਰਿਆਂ ਨੂੰ ਬਾਬੇ ਨਾਨਕ ਜਨਮ ਦਿਨ ਬਹੁਤ ਬਹੁਤ ਮੁਬਾਰਕਾਂ ਤੇ ਪ੍ਰਮਾਤਮਾ ਕਰੇ ਸਾਰਿਆਂ ਦੇ ਖੇੜੇ ਦੇ ਵਿੱਚ ਸਾਰੇ ਘਰ ਪਰਿਵਾਰ ਵਿੱਚ ਖੁਸ਼ੀਆਂ ਲੈ ਕੇ ਆਵੇ ਤੇ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਰਹੋ। ਤੇ ਬਾਕੀ ਅੱਜ ਦਾ ਵਲੌਗ ਇੱਥੇ ਆਪਣਾ ਬੰਦ ਕਰਦਾ ਮੈਂ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣਾ ਚੈਨਲ ਸਬਸਕ੍ਰਾਈਬ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।